ਜੋ ਤੁਸੀਂ ਇਹ CCTV ਤਸਵੀਰਾਂ ਦੇਖ ਰਹੇ ਹੋ, ਅੰਮ੍ਰਿਤਸਰ ਦੀ ਲਿਬਰਟੀ ਮਾਰਕੀਟ ਦੀਆਂ ਨੇ, ਜਿੱਥੇ ਇੱਕ ਪੁਲਿਸ ਮੁਲਾਜ਼ਮ ਆਪਣਾ ਰਿਵਾਲਵਰ ਕੱਢ ਕੇ ਕੈਬਨ ਉੱਪਰ ਰੱਖ ਲੈਂਦਾ ਹੈ ਅਤੇ ਉਸ ਦੌਰਾਨ ਉਸ ਦੇ ਰਿਵਾਲਵਰ 'ਚੋਂ ਗੋਲੀ ਚੱਲ ਜਾਂਦੀ ਹੈ ਅਤੇ ਜਿਸ ਨੌਜਵਾਨ ਦੇ ਗੋਲੀ ਵੱਜਦੀ ਹੈ, ਅੱਜ ਉਸ ਦੀ ਮੌਤ ਹੋ ਗਈ ਹੈ। ਜਿਸ ਤੋਂ ਬਾਅਦ ਦੁਕਾਨਦਾਰਾਂ ਨੇ ASI ਤੇ ਜਾਣਬੁੱਝ ਕੇ ਗੋਲੀ ਮਾਰਨ ਦੇ ਇਲਜ਼ਾਮ ਲਗਾਏ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਦੁਕਾਨਦਾਰ ਨੇ ਪੁਲਿਸ ਮੁਲਾਜ਼ਮ ਕੋਲੋਂ ਪੈਸੇ ਲੈਣੇ ਸਨ। ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ASI ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਅਤੇ ਪਰਿਵਾਰ ਦੇ ਬਿਆਨਾਂ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਵੇਗੀ।
ਬੰਦਾ ਸਰਕਾਰੀ ਬੰਦਾ ਆਇਆ, ਪਿਛਲਾ ਵੀ ਉਹਦੇ ਨਾਲ ਹਿਸਾਬ ਸੀ। ਇਹਨਾਂ ਨੇ ਆਰਾਮ ਨਾਲ ਉਹਦੇ ਨਾਲ ਗੱਲ ਕੀਤੀ ਹੈ। ਸਾਨੂੰ ਨਹੀਂ ਪਤਾ ਉਹਨੇ ਕੀ ਕੀਤਾ ਸੀ, ਕੀ ਨਹੀਂ ਕੀਤਾ। ਸਿਰਫ ਅਸੀਂ ਇਸ ਕਰਕੇ ਸਾਰਾ ਇਕੱਠਾ ਕੀਤਾ ਕਿ ਉਹ ਗਲਤ ਗੱਲਾਂ ਆਉਂਦੀਆਂ ਪਈਆਂ ਫੇਸਬੁੱਕ ਤੇ, WhatsApp ਤੇ, ਗਲਤ ਬਿਆਨ ਪਾਉਂਦੇ ਪਏ ਆ। ਜਦ ਕਿ ਸਾਡੇ ਬੰਦੇ ਨੂੰ ਗੋਲੀ ਵੱਜੀ ਹੈ ਔਰ ਗੋਲੀ ਜਾਣ ਬੁੱਝ ਕੇ ਮਾਰੀ ਗਈ। ਇਹ ਨਹੀਂ ਹੈਗਾ ਕਿ ਉਹ ਅਚਾਨਕ ਵੱਜੀ ਹੈ। ਸਾਡੇ ਕੋਲ ਸਬੂਤ ਹੈ ਇਸ ਚੀਜ਼ ਦੇ, ਅਸੀਂ ਤੁਹਾਨੂੰ ਸਬੂਤ ਦੇਵਾਂਗੇ, ਸਾਰੀ ਗੱਲ ਕਰਾਂਗੇ। ਉਹ ਬੰਦੇ ਨੂੰ ਪਿਛਲੇ ਪੈਸੇ ਕਹੇ ਆ, ਉਹ ਸਾਨੂੰ ਉਹਨੇ ਕਿਹਾ ਕਿ ਕੋਈ ਗੱਲ ਨਹੀਂ ਜੀ, ਕਰ ਲਾਂਗੇ ਤੁਹਾਡੇ ਪੈਸੇ, ਤੁਸੀਂ ਇਹ ਵੀ ਪੈਸੇ ਲੈਣੇ ਆ ਕਿ ਤੁਹਾਨੂੰ ਬਲਕਿ ਨਵੇਂ ਸਿਰਿਓਂ ਦਈਏ।
ਸਰ, ਉਹ ਸਰਕਾਰੀ ਮੁਲਾਜ਼ਮ ਜਾਂ ਕੀ ਵਰਦੀ ਪਾਈ ਸੀ ਉਹਨੇ?
ਭਾਈ, ਵਰਦੀ ਉਹਨੇ ਪਾਈ ਹੋਈ ਸੀ ASI ਸਾਹਿਬ ਨੇ ਆਪਣੇ।
ਵਰਦੀ ਪਾਈ ਹੈ ਜੀ।
ਇਹਨਾਂ ਕੋਲ ਪਿਛਲੇ ਪੈਸਿਆਂ ਦਾ ਲੈਣ ਦੇਣ ਨਹੀਂ, 7-8 ਹਜ਼ਾਰ ਦੇ ਕੋਲ ਮੁੰਡੇ ਆਏ ਆ ਤੇ ਮੁੰਡੇ ਨੇ ਕਿਹਾ ਕਿ ਭਾਈ, ਤੁਹਾਡੇ ਪਿਛਲੇ ਪੈਸੇ ਵੀ ਲੈਣ ਲੱਗੇ, ਨਵਾਂ ਤੁਹਾਡੇ ਨਾਲ ਉਧਾਰ ਕੋਈ ਨਹੀਂ ਹੋਣਾ, ਵੀ ਜਿੰਨੇ ਤੁਹਾਡੇ ਪੈਸੇ ਬਣਦੇ ਸਾਨੂੰ ਦੇਣੇ ਪੈਣੇ ਆ।
ਹਾਂ ਹਾਂ
ਕਹਿੰਦਾ ਯਾਰ, ਮੈਂ ਪਤਾ ਨਹੀਂ ਪਿਛਲੇ ਦੇਣੇ ਕਿ ਨਹੀਂ ਦੇਣੇ, ਅਗਲੇ ਵੀ ਦੇਣੇ ਕਿ ਇਹ ਵੀ ਨਹੀਂ ਪਤਾ, ਠੀਕ ਹੈ, ਤੁਹਾਨੂੰ ਦੇਣੇ ਕਿ ਨਹੀਂ ਦੇਣੇ ਤੁਹਾਨੂੰ।
ਹਾਂ,
ਜੋ ਉਹਨਾਂ ਨੇ ਕਿਹਾ ਕਿ ਭਾਈ, ਇਸ ਤਰ੍ਹਾਂ ਨਹੀਂ ਹੋਣਾ, ਸਾਡਾ ਵਪਾਰ ਆ, ਆਪਾਂ ਉਧਾਰ ਨਹੀਂ ਕਰ ਸਕਦੇ ਤੁਹਾਡੇ ਨਾਲ। ਉਹਨੇ ਪਿਸਟਲ ਕੱਢ ਲਿਆ ਸਾਈਡ ਤੋਂ, ਪਿਸਟਲ ਕੱਢ ਕੇ ਉਹਨੂੰ ਰੱਖਤਾ ਟੇਬਲ ਦੇ ਉੱਤੇ। ਸਾਡੇ ਕੋਲ ਸਾਰੀ ਵੀਡੀਓ ਆ, ਵੀਡੀਓ ਵਿੱਚ ਇੱਕ ਇੱਕ ਚੀਜ਼ ਆ।
ਮੁੰਡੇ ਨੇ ਕਿਹਾ, ਮੁੰਡੇ ਨੇ ਕਿਹਾ ਕਿ ਭਾਜੀ ਇਹਨੂੰ ਪਰੇ ਕਰੋ, ਇਹ ਖਤਰਨਾਕ ਚੀਜ਼ ਹੈ।
ਹਾਂ, ਤੇ ਸਾਡੇ ਕਾਰਨਰ
ਭਾਜੀ, ਇੱਕ ਇੱਕ ਕਰਕੇ।
ਕੋਈ ਨਹੀਂ, ਕੋਈ ਨਹੀਂ।
ਦੇ ਲੜਕੇ ਨੇ ਕਿਹਾ ਕਿ ਭਾਜੀ, ਇਹਨੂੰ ਅੰਦਰ ਰੱਖ ਲਓ। ਦੂਜੇ ਦੇ ਲੜਕੇ ਨੇ ਵੀ ਕਿਹਾ, ਭਾਜੀ, ਇਹਦੀ ਗੱਲ ਸੁਣੋ। ਤੇ ਸਾਡਾ ਇੱਕ ਨਾਲ ਮੁੰਡਾ ਨਾਲ ਦੇ ਪਾਸੇ ਬਿਲਕੁਲ ਖੜਾ ਸੀ, ਉਹ ਵੀ ਸਾਡੀ ਦੁਕਾਨ ਦਾ ਹੀ ਹੈ, ਭਰਾ ਹੀ ਹੈ। ਉਹਨੂੰ ਸਮਝਾਉਣ ਡਿਆ ਸੀ ਕਿ ਸਰ ਨਹੀਂ, ਇਹ ਲਈ ਜਿਹੜੀ ਚੀਜ਼ ਹੈਗੀ ਹੈ, ਇਸ ਤਰ੍ਹਾਂ ਕਰੋ, ਤੁਸੀਂ ਆਪਣੀ ਸਾਈਡ ਤੇ ਰੱਖ ਲਓ। ਉਹਨੇ ਫੜਿਆ ਵੀ ਹੈ, ਇਹਨੇ ਉਹਨਾਂ ਕੋਲ ਵਾਪਸ ਫੜ ਲਿਆ। ਉਸ ਤੋਂ ਬਾਅਦ ਉਹਨੇ ਕਿਹਾ, ਕੀ ਕਰਨਾ ਚਾਹੁੰਦੇ ਹੋ, ਪੈਸੇ ਲੈਣੇ ਕਿ ਨਹੀਂ ਲੈਣੇ? ਕਹਿੰਦਾ ਮੇਰਾ ਆਪਣਾ ਪਿਸਟਲ ਹੈਗਾ, ਮੇਰਾ ਸਰਕਾਰੀ ਨਹੀਂ ਹੈਗਾ, ਤੇ ਮੈਂ 2 ਮਿੰਟ ਨਹੀਂ ਲਾਣੇ ਚਲਾਉਣ ਲੱਗੇ। ਤੇ ਉਸ ਤਰ੍ਹਾਂ ਹੀ ਉਹਨੇ ਕਰਕੇ ਤੁਹਾਨੂੰ ਆਪਾਂ ਸਾਰੀ ਵੀਡੀਓ ਦਿੰਦੇ ਹਾਂ ਫਰੰਟ ਦੀ। ਸਾਡੇ ਕੋਲ ਪੁਲਿਸ ਚੋਂ ਵੀਡੀਓ ਲਿੱਤੀ ਹੈ, ਬੈਕ ਲਈ ਵੀਡੀਓ ਆ, ਆਪਾਂ ਫਰੰਟ ਦੀ ਵੀਡੀਓ ਤੁਹਾਨੂੰ ਸਾਰੀ ਦਿੰਦੇ ਹਾਂ ਸਾਰੇ ਭਰਾਵਾਂ ਨੂੰ ਕਿ ਸਾਰੀ ਵਾਇਰਲ ਕਰੋ। ਉਹਨੇ ਪ੍ਰੋਪਰ ਤੁਹਾਨੂੰ ਨਜ਼ਰ ਆਏਗਾ ਉਹਦੇ ਵਿੱਚ, ਉਹਨੇ ਟ੍ਰਿਗਰ ਦਬਾਇਆ ਵਾ ਤੇ ਗੋਲੀ ਆਪ ਮਾਰੀ ਹੈ।
ਸਰ, ਕਿਹੜੇ ਥਾਣੇ ਉਹ ਮੁਲਾਜ਼ਮ ਲੱਗਾ ਜੀ ਉਹ?
ਤੇ ਕੀ ਨਾਂ ਕੀ ਸੀ?
ਭਾਈ, ਇਹ ਚੀਜ਼ ਦਾ ਸਾਨੂੰ ਨਹੀਂ ਪਤਾ
ਥਾਣਾ ਨਹੀਂ ਸਾਨੂੰ ਪਤਾ, ਸਾਨੂੰ ਨਹੀਂ ਪਤਾ ਥਾਣਾ
ਨਾ
ਕਿਹੜੇ ਥਾਣੇ ਤੋਂ ਲੱਗਾ,
ਕਿੱਥੋਂ ਦਾ।
ਕੀ ਬੰਦੇ ਦਾ ਕੀ?
ਵਰਦੀ ਪਾਈ ਹੈ, ਮੁੰਡਾ ਉਹਦਾ ਨਾਲ ਸੀ, ਨੀਲੀ ਪੱਗ ਉਹਨੇ ਬੰਨੀ ਹੈ।
ਸਾਨੂੰ ਨਾਮ ਵੀ ਨਹੀਂ ਪਤਾ ਭਾਜੀ, ਸਾਨੂੰ ਉਹਦਾ ਨਾਮ ਵੀ ਨਹੀਂ ਪਤਾ ਭਾਜੀ।
ਨਹੀਂ, ਮੁਲਾਜ਼ਮ ਦਾ ਕੀ ਨਾਮ ਹੈ ਜੀ?
ਇੱਕਦਮ ਮੇਰੀ ਗੱਲ ਸੁਣੋ, ਇੱਕਦਮ ਦੀ ਗੱਲ ਸੀ, ਸਾਡੇ ਲੜਕੇ ਨੂੰ ਗੋਲੀ ਲੱਗੀ ਹੈ।
ਨਹੀਂ ਨਾ ਪਤਾ।
ਜੋ ਕਾਰਵਾਈ ਬਣਦੀ ਹੈ, ਪੁਲਿਸ ਪ੍ਰਸ਼ਾਸਨ ਕੋਲ ਮੰਗ ਕਰਦੇ ਆ, ਅਫਸਰਾਂ ਕੋਲ ਮੰਗ ਕਰਦੇ, ਜੋ ਹੋਣੀ ਚਾਹੀਦੀ ਹੈ ਜੈਨੂਇਨ।
ਜੋ ਜੈਨੂਅਨ ਹੈ ਕਰਨ।
ਆਪਾਂ ਤੁਹਾਨੂੰ ਵੀਡੀਓ ਦਾ ਸਬੂਤ ਦਵਾਂਗੇ, ਤੁਹਾਨੂੰ ਵੀ ਦਵਾਂਗੇ ਸਾਰਾ, ਤੁਸੀਂ ਵਾਇਰਲ ਆਪਣੇ ਆਪਣੇ ਪਾਓ।
ਕੋਈ ਨਾ ਕਰੇ ਜਾਂ ਕੋਈ ਵੀਡੀਓ ਨਾ ਪਾਵੇ।
ਬਿਲਕੁਲ ਭਾਜੀ, ਜੋ ਸਾਡੀ ਪਹਿਲੇ ਵੀਡੀਓ ਮੈਂ ਫੇਸਬੁੱਕ ਤੇ ਵੇਖਦਾ ਪਿਆ, ਜੋ ਸਾਨੂੰ ਮਾਰਕੀਟ ਦੇ ਭਰਾਵਾਂ ਨੇ ਵੇਖੀ ਹੈ, ਦੱਸੀ ਜਾ ਰਿਹਾ ਕਿ ਉਹ ਕਿ ਉਹਨਾਂ ਨੇ ਕਹਿ ਦਿੱਤਾ ਕਿ ਇਹ ਜਾਣ ਕੇ ਇਹਨਾਂ ਨੇ ਮੰਗੀ ਹੈ ਤੇ ਕਿ ਗਲਤੀ ਨਾਲ ਵੱਜ ਗਈ ਹੈ। ਪਰ ਜਦੋਂ ਤੁਸੀਂ ਤੁਹਾਨੂੰ ਵੀਡੀਓ ਦੇਵਾਂਗੇ, ਤੁਸੀਂ ਵੀਡੀਓ ਵਾਇਰਲ ਕਰੋਗੇ, ਦੇਖੋਗੇ, ਤੁਹਾਨੂੰ ਆਪ ਪਤਾ ਲੱਗਣਾ ਕਿ ਉਹਨੇ ਆਪ ਟ੍ਰਿਗਰ ਦਬਾਇਆ ਜਾਣ ਕੇ।
ਪੁਲਿਸ ਅਧਿਕਾਰੀਆਂ ਵੱਲੋਂ
ਫੋਨ ਲੈਣ ਆਇਆ ਸੀ ਜੀ, ਫੋਨ ਦੇਖਦਾ ਬਈ ਫੋਨ ਵੇਖਣ ਆਇਆ, ਲਿੱਤਾ ਹੀ ਨਹੀਂ। ਬਾਅਦ ਚੋਂ ਐਕਸੀਡੈਂਟ ਸੀ ਉਹ ਇੱਕ ਵਾਰੀ ਬਾਅਦ ਚ ਵਾਪਸ ਭੱਜਣ ਲੱਗਾ, ਨਾਲ ਦਾ ਬੇਟਾ ਵੀ ਸੀ, ਬੇਟੇ ਨੇ ਵੇਖਿਆ ਕਿ ਕੈਮਰੇ ਲੱਗੇ ਆ, ਸਾਰਾ ਕੁਝ ਤੇ ਸਾਹਮਣੇ ਆ ਗਿਆ, ਪਰ ਉਹ ਨਿਕਲ ਗਿਆ ਉਸ ਤੋਂ ਬਾਅਦ ਵੀ।
ਸਰ, ਮਤਲਬ ਉਹਨੂੰ ਮਾਰਨ ਲਈ ਆਇਆ ਫਿਰ ਉਹ?
ਬਿਲਕੁਲ ਸਰ, ਜੋ ਤੁਹਾਡੇ ਸਾਹਮਣੇ ਹੈ, ਕੋਈ
ਆ ਜਾਓ ਬੱਲੇ ਭਾਜੀ ਉੱਪਰ ਆ ਜਾਓ।
ਵੀਡੀਓ ਸਭ ਕਲੀਅਰ ਹੋ ਜਾਏਗਾ ਜੀ। ਹਾਂਜੀ।
ਪਹਿਲੇ ਪੈਸੇ ਕਿਸ ਚੀਜ਼ ਦੇ ਲੈਣੇ?
ਇਸੇ ਮੋਬਾਈਲ ਦੇ ਪੈਸੇ ਸੀ ਸਰ ਥੋੜੇ ਜਿਹੇ।
ਤੇ ਜਦੋਂ ਹਸਪੀਟਲ ਲੈ ਕੇ ਗਏ ਉਹ ਨਾਲ ਗਿਆ ਸੀ ਤੁਹਾਡੇ?
ਉਹ ਬਾਅਦ ਚੋਂ ਆਇਆ ਜੀ, ਜਦੋਂ
ਬਾਅਦ ਚੋਂ ਆਇਆ ਜੀ, ਜਦੋਂ ਉਹਨੇ ਵੇਖਿਆ ਨਾ,
ਜਦੋਂ ਕੈਮਰੇ ਲੱਗੇ ਹੋਏ ਆ ਕਿ ਸਾਰਾ ਕੁਝ ਸਾਹਮਣੇ ਆਏ ਨਾ, ਉਹ ਵੇਖ ਕੇ ਉਹਨਾਂ ਨੇ ਕੈਮਰੇ ਵੇਖ ਕੇ ਉਸ ਤੋਂ ਬਾਅਦ ਆਇਆ ਜੀ ਉਹ।
ਗੋਲੀ ਮਾਰ ਕੇ ਉਹ ਭੱਜ ਗਿਆ ਸੀ ਉੱਥੋਂ ਜੀ?
ਗੋਲੀ ਮਾਰ ਕੇ ਤੁਹਾਨੂੰ ਮੈਂ ਵੀਡੀਓ 'ਚ ਆ ਜਾਏਗਾ ਲਾਸਟ ਦੇ ਵਿੱਚ ਕਿ ਉਹ ਨਿਕਲਦਾ ਪਿਆ, ਪਰ ਉਹਦੇ ਬੇਟੇ ਨੇ, ਨਾਲ ਉਹਦਾ ਬੇਟਾ ਸੀ, ਬੇਟੇ ਨੇ ਵੇਖਿਆ ਕਿ ਕੈਮਰੇ ਲੱਗੇ ਆ ਕਿ ਪਿਤਾ ਜੀ ਇਹ ਸਾਰਾ ਕੁਝ ਤੇ ਕਲੀਅਰ ਹੀ ਹੋਏ ਨਾ ਤੇ ਸਾਨੂੰ ਜਾਣਾ ਚਾਹੀਦਾ ਵਾ।
ਠੀਕ ਹੈ ਜੀ।
ਰਕਸ਼ਕ ਹੀ ਭਕਸ਼ਕ ਬਣ ਜੇ, ਇੱਕ ਪੁਲਿਸ ਵਾਲਾ ਆਪਣੀ ਜ਼ਿੰਮੇਵਾਰੀ ਨਾ ਸਮਝੇ।
ਨਹੀਂ, ਥੋੜਾ ਤੇਜ਼ ਬੋਲਿਓ।
ਹਾਂਜੀ ਹਾਂਜੀ।
ਜਾਂ ਤਾਂ ਮੈਂ ਥੱਲੇ ਆ ਜਾਣਾ ਤੇ।
ਨਹੀਂ ਨਹੀਂ, ਠੀਕ ਹੈ, ਕੁਰਸੀ ਕੁਰਸੀ ਲੈ ਲਓ, ਵਧੀਆ ਕੁਰਸੀ ਲੈ ਲਓ।
ਨਹੀਂ ਨਹੀਂ ਕੋਈ
ਘਟਨਾ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਅੱਜ ਸਾਡੇ ਲਾਰੈਂਸ ਚੌਂਕੀ ਦੇ ਮੁਲਾਜ਼ਮ ਵੱਲੋਂ ਜੋ ਘਟਨਾ ਸਾਹਮਣੇ ਆਈ ਹੈ, ਉਸ ਦੇ ਮੁਤਾਬਕ ਸੀਪੀ ਸਾਹਿਬ ਦੇ ਹੁਕਮਾਂ ਮੁਤਾਬਕ ਉਹਨੂੰ ਇਮੀਡੀਏਟਲੀ ਸਸਪੈਂਡ ਕਰਤਾ ਤੇ ਜੋ ਵੀ ਉਹਨਾਂ ਦੇ ਪਰਿਵਾਰ ਚੋਂ ਜਾਂ ਰਿਸ਼ਤੇਦਾਰਾਂ ਚੋਂ ਜੋ ਵੀ ਬਿਆਨ ਲਿਖਵਾਉਣਗੇ, ਬਿਆਨ ਮੁਤਾਬਕ ਜੋ ਵੀ ਬਣਦੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਊਗੀ।
ਜੀ।
ਸਰ, ਦੁਕਾਨਦਾਰ ਵੱਲੋਂ ਕਿਹਾ ਜਾ ਰਿਹਾ ਕਿ ਗੋਲੀ ਚਲਾਈ ਗਈ ਹੈ ਜੀ ਉੱਥੇ ਕਾਊਂਟਰ ਦੇ ਉੱਤੇ ਰੱਖ ਕੇ।
ਇਹ ਜੀ ਸਾਨੂੰ ਸੀਸੀਟੀਵੀ ਫੁਟੇਜ ਵੀ ਮੌਕੇ ਤੋਂ ਮਿਲ ਗਈ ਆ, ਦੂਸਰਾ ਜੋ ਆਈ ਵਿਟਨੈਸ ਵੀ ਮੌਕੇ ਤੇ ਹੈਗੇ ਆ। ਜੋ ਵੀ ਇਨਵੈਸਟੀਗੇਸ਼ਨ ਦੌਰਾਨ ਸੀਸੀਟੀਵੀ ਫੁਟੇਜ ਜਾਂ ਮੌਕੇ ਦੇ ਜੋ ਆਈ ਵਿਟਨੈਸ ਨੇ ਜਾਂ ਫਿਰ ਉਹਨਾਂ ਦੇ ਜੋ ਰਿਲੇਟਿਵ ਦੇ ਬਿਆਨ ਸਾਹਮਣੇ ਆਉਂਦੇ ਨੇ, ਉਸ ਦੇ ਮੁਤਾਬਕ ਜੋ ਵੀ ਬਣਦੀ ਕਾਰਵਾਈ ਉਹ ਉਹਨਾਂ ਦੇ ਖਿਲਾਫ ਕੀਤੀ ਜਾਊਗੀ।
ਪੈਸੇ ਦਾ ਲੈਣ ਦੇਣ ਦੱਸਿਆ ਜਾ ਰਿਹਾ ਹੈ ਕਿ ਕੋਈ 8000 ਰੁਪਈਆ ਜਿਹੜਾ ਉਹਨੇ ਪੁਲਿਸ ਮੁਲਾਜ਼ਮ ਨੇ ਦੇਣਾ ਸੀ, ਉਹ ਪੈਸੇ ਇਹਨਾਂ ਵੱਲੋਂ ਮੰਗੇ ਗਏ ਤੇ ਉਹਨੇ ਸਿੱਧੀ ਧਮਕੀ ਦਿੱਤੀ, ਉਸ ਤੋਂ ਬਾਅਦ ਟ੍ਰਿਗਰ ਦਬਤਾ।
ਹਜੇ ਜੀ ਅਗਰ ਬਿਆਨ ਜਦੋਂ ਲਵਾਂਗੇ ਉਹਨਾਂ ਦੇ ਬ੍ਰਦਰ ਦੇ, ਫਿਰ ਹੀ ਸਾਨੂੰ ਇਸ ਚੀਜ਼ ਦਾ ਪਤਾ ਲੱਗਣਾ। ਹਜੇ ਤੱਕ ਮੇਰੇ ਧਿਆਨ ਦੇ ਵਿੱਚ ਇਹ ਚੀਜ਼ ਨਹੀਂ ਆਏਗੀ ਤੇ ਜੋ ਵੀ ਬਿਆਨਾਂ ਦੇ ਮੁਤਾਬਕ ਹੋਊਗਾ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਤਾਂ ਸਰ, ਸਸਪੈਂਡ ਕਰ ਦਿੱਤਾ ਗਿਆ ਜੀ ਹੁਣ?
ਹਾਂਜੀ, ਉਹਨੂੰ ਇਮੀਡੀਏਟਲੀ ਸੀਪੀ ਸਾਹਿਬ ਵੱਲੋਂ ਸਸਪੈਂਡ ਕਰ ਦਿੱਤਾ ਗਿਆ।
ਸਰ, ਕਿਹੜੀ ਜਗ੍ਹਾ ਤੇ ਤੈਨਾਤ ਸੀ ਸਰ ਉਹ ਪੁਲਿਸ ਮੁਲਾਜ਼ਮ?
ਇਹ ਮੁਲਾਜ਼ਮ ਪੁਲਿਸ ਸਟੇਸ਼ਨ ਸਿਵਲ ਲਾਈਨਸ ਦੀ ਚੌਂਕੀ ਲਾਰੈਂਸ ਰੋਡ ਵਿਖੇ ਤਾਇਨਾਤ ਸੀ।
ਠੀਕ ਹੈ ਜੀ।
ਤੇ ਸਰ, ਉਹਨਾਂ ਦੇ ਵੱਲੋਂ ਤਕਰੀਬਨ ਪਹਿਲਾਂ ਵੀ ਜਿਹੜੀ ਹੈ 6 ਮਹੀਨੇ ਪਹਿਲਾਂ ਵੀ ਗੋਲੀਆਂ ਚਲਾਈਆਂ ਗਈਆਂ ਸੀ, ਤਾਂ ਉਸ ਦੇ ਉੱਤੇ ਮਾਮਲਾ ਜਿਹੜਾ ਦਰਜ ਕੀਤਾ ਗਿਆ ਸੀ, ਤਾਂ ਹੁਣ ਅਗਲੇਰੀ ਕਾਰਵਾਈ ਜਿਹੜੀ ਕੀ ਕੀਤੀ ਜਾ ਰਹੀ ਹੈ?
ਅਗਲੇਰੀ ਕਾਰਵਾਈ ਜੋ ਵੀ ਸੀਸੀਟੀਵੀ ਫੁਟੇਜ, ਜੋ ਵੀ ਆਈ ਵਿਟਨੈਸ ਮੌਕੇ ਤੇ ਹੈ ਤੇ ਜੋ ਉਹਨਾਂ ਦੇ ਰਿਲੇਟਿਵ ਜੋ ਵੀ ਬਿਆਨ ਲਿਖਾਉਣਗੇ, ਉਸ ਦੇ ਤਹਿਤ ਜੋ ਵੀ ਬਣਦੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਊਗੀ।
ਸਰ, ਲੜਕੇ ਦੀ ਕੰਡੀਸ਼ਨ ਸੁਣਾਓ।
ਹੁਣੇ ਡਾਕਟਰਸ ਨੂੰ ਮੈਂ ਮਿਲ ਕੇ ਆਇਆ, ਮੈਂ ਮੌਕੇ ਤੇ ਕੰਡੀਸ਼ਨ ਦੇਖ ਕੇ ਆਇਆ, ਲੜਕੇ ਦੀ ਕੰਡੀਸ਼ਨ ਸੀਰੀਅਸ ਹੈ ਤੇ ਅਸੀਂ ਪ੍ਰਮਾਤਮਾ ਨੂੰ ਇਹੀ ਦੁਆ ਕਰ ਰਹੇ ਹਾਂ ਕਿ ਪ੍ਰਮਾਤਮਾ ਕਿਸੇ ਤਰ੍ਹਾਂ ਕਿਰਪਾ ਕਰੇ ਤੇ ਲੜਕੇ ਦੀ ਜਾਨ ਬਚ ਜਾਵੇ।